ਅਹ ਮੇਰੇ ਪਿੰਡ ਚੁਹਾਣਕੇ ਖੁਰਦ ਵਿੱਚ ਅੱਜ ਤੁਹਾਨੂੰ ਨਵੀਂ ਚੀਜ਼ ਦਿਖਾਉਣੇ, ਜੋ ਕਿ ਅਹ ਦਸਤਾਰ ਸਜਾਉਣ ਦਾ ਹਨਾ ਕੈਂਪ ਆ ਜਿਹੜਾ ਸਾਡੇ ਹਫਤਾ ਹੋ ਗਿਆ ਲੱਗੇ ਨੂੰ ਤੇ ਲਾਇਆ, ਤੇ ਤੁਹਾਨੂੰ ਦਿਖਾਉਣੇ ਆ ਅਹ ਦਸਤਾਰ ਸ- ਸਜਾਉਂਦੇ ਨੇ। ਬੱਚਿਆਂ ਨੇ ਭਾਗ ਲੈਤਾ ਅਤੇ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ। ਆਜੋ ਜੀ। ਜੀ ਬੱਚਿਆਂ ਨੇ ਭਾਗ ਲੈਤਾ, ਇੱਧਰ ਸਾਡੇ ਜਿਹੜੇ ਹੈਗੇ ਪੰਚਾਇਤ ਮੈਂਬਰ ਨੇ, ਉਹ ਸਾਰੇ ਬੈਠੇ ਨੇ ਤੇ ਸਾਰੇ ਨੇ ਭਾਗ ਲੈਤਾ ਰਲ ਮਿਲ ਕੇ ਤੇ ਬਹੁਤ ਸਾਰਾ ਤੇ ਜਿਹੜੇ ਵੀਰ ਨੇ ਉਪਰਾਲਾ ਕੀਤਾ ਹਨਾ, ਉਹ ਹੰਡਿਆਏ ਤੋਂ ਨੇ ਜਗਮੀਤ ਸਿੰਘ ਜੀ। ਹਾਂਜੀ, ਆ ਜਗਮੀਤ ਸਿੰਘ ਜੀ ਆਏ ਮੈਡਮ? ਹਾਂਜੀ ਹਾਂਜੀ, ਤੁਹਾਨੂੰ ਮਿਲਾ ਰਹੇ ਹਾਂ ਜਗਮੀਤ ਸਿੰਘ ਜੀ ਨਾਲ। ਹਾਂਜੀ ਜਗਮੀਤ ਸਿੰਘ ਜੀ, ਤੁਸੀਂ ਇਹ ਕਿੰਨੇ ਕੁ ਚਿਰ ਤੋਂ ਕੈਂਪ ਲਾ ਰਹੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੀ ਦੋ ਹਜ਼ਾਰ ਪੰਦਰਾਂ ਦੇ ਵਿੱਚ ਪਹਿਲਾ ਕੈਂਪ ਆਪਦੇ ਪਿੰਡ ਹੰਡਿਆਏ ਚ ਲਾਇਆ ਸੀਗਾ।
ਅੱਛਾ ਜੀ।
ਉਦੋਂ ਮੈਂ ਨਾ ਦਸਤਾਰ ਜਿਵੇਂ ਬੱਚੇ ਸਿੱਖ ਰਹੇ ਨੇ, ਮੈਂ ਸਿੱਖਦਾ ਹੀ ਸੀ ਉਦੋਂ, ਬਟ ਐ ਨਹੀਂ ਵੀ ਮੈਨੂੰ ਬੰਨਣੀ ਆ ਗਈ ਸੀ ਪੱਗ, ਉਹਦੀ ਮੈਂ ਕੈਂਪ ਲਗਾਉਣੇ ਸਟਾਰਟ ਕਰਤੇ ਸੀ।
ਹੂੰ। ਅੱਛਾ।
ਹੁਣ ਵੀ ਮੇਰਾ ਇਹ ਏਮ ਹੁੰਦਾ ਵੀ ਪਿੰਡ ਦੇ ਵਿੱਚ ਜਦੋਂ ਅਸੀਂ ਕੈਂਪ ਲਗਾਉਣੇ ਆ, ਵੀ ਅਸੀਂ ਇੱਕ ਬੱਚਾ ਇਦਾਂ ਦਾ ਤਿਆਰ ਕਰਕੇ ਜਾਈਏ ਕਿ ਉਹ ਆਉਂਦੇ ਸਾਲ ਨੂੰ ਅਸੀਂ ਸਿਰਫ ਇੱਥੇ ਆਉਣਾ ਹੀ ਹੋਵੇ ਕਿ ਕੈਂਪ ਉਹ ਇੱਥੋਂ ਦੇ ਬੱਚੇ ਹੀ ਅਟੈਂਡ ਕਰਨ।
ਅੱਛਾ ਜੀ। ਹਾਂਜੀ। ਹੂੰ। ਹੂੰ। ਹੂੰ, ਬਹੁਤ ਵਧੀਆ ਗੱਲ ਹੈ ਜੀ। ਦੇਖੋ ਜੀ ਕਿੰਨੀ ਸੋਹਣੀ ਗੱਲ ਆ। ਅੱਜ ਕੱਲ੍ਹ ਤਾਂ ਹਨਾ ਅਹ, ਜਵਾਕ ਬੋਦੇ ਕਟਾ ਕੇ ਹਨਾ ਤੇ ਮਤਲਬ ਕਿ ਸਿਰ ਦੇ ਪਤਾ ਨਹੀਂ ਕੀ ਕੀ ਹਨਾ ਹਾਲਤ ਬਣਾਈ ਹੈ, ਤੇ ਬੱਚੇ ਦੇ ਸਿਰ ਤੇ ਦਸਤਾਰ ਸਜੀ ਹੋਵੇ ਤੇ ਕੇਸ ਰੱਖੇ ਹੋਣ, ਜੂੜਾ ਹੋਵੇ, ਕਿੰਨੀ ਸੋਹਣੀ ਗੱਲ ਹੈ। ਤੇ ਸਾਡੇ ਪਿੰਡ ਦੇ ਅੰਮ੍ਰਿਤਪਾਲ ਸਿੰਘ ਜੀ ਆ, ਤੁਸੀਂ ਕੁਝ ਕਹਿਣਾ ਚਾਹੋਗੇ ਜੀ? ਮੈਂ ਤਾਂ ਜੀ ਇੱਕ ਤੁਹਾਨੂੰ ਹੋਰ ਗੱਲ ਦੱਸਦੀ ਜੀ, ਅਹ, ਪੁਲਿਸ ਡਿਪਾਰਟਮੈਂਟ ਦੇ ਵਿੱਚ ਵੀ ਇਹ ਅਹ, ਮਤਲਬ ਕਿ ਸੇਵਾ ਕਰ ਰਹੇ ਨੇ, ਇੱਧਰ ਵੀ ਸੇਵਾ ਨਿਭਾ ਰਹੇ ਨੇ।
ਹਾਂਜੀ, ਬਿਲਕੁਲ, ਬਿਲਕੁਲ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਵੱਲੋਂ ਬਲਜੀਤ ਬਰਨਾਲਾ ਚੈਨਲ ਤੇ ਆਲ ਟੀਮ ਦਾ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਇੱਥੇ ਆਉਣ ਤੇ। ਬਾਕੀ ਸਾਡੇ ਰਿਸਪੈਕਟਡ ਸਰਪੰਚ ਸਰਦਾਰ ਜਰਨੈਲ ਸਿੰਘ ਜੀ ਤੇ ਆਪਣੇ ਮੈਂਬਰ ਜਰਨੈਲ ਸਿੰਘ ਜੀ ਜੈਲੀ ਤੇ ਬਾਕੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਬਾਦਲ ਸਿੰਘ, ਸਰਦਾਰ ਪ੍ਰੀਤਮ ਸਿੰਘ ਤੇ ਸਰਦਾਰ ਕਰਨੈਲ ਸਿੰਘ ਵੱਲੋਂ ਬਹੁਤ ਬਹੁਤ ਧੰਨਵਾਦ ਤੁਹਾਡਾ ਇੱਥੇ ਆਉਣ ਤੇ। ਬਾਕੀ ਜੀ ਇਹ ਉਪਰਾਲਾ ਆਪਣੇ ਗੁਰਦੁਆਰਾ ਦੇ ਅ, ਜੋ ਮੁੱਖ ਪ੍ਰਚਾਰਕ ਨੇ ਉਹਨਾਂ ਵੱਲੋਂ, ਰਾਜਵਿੰਦਰ ਬਾਬਾ ਜੀ ਨੇ, ਉਹਨਾਂ ਵੱਲੋਂ ਇਹ ਮੈਨੂੰ ਥੋੜ੍ਹਾ ਜਿਹਾ ਆਪਣੇ ਐਡਵਾਈਸ ਦਿੱਤੀ ਗਈ ਸੀ ਕਿ ਇੱਕ ਟੀਮ ਦਾ ਇੱਕ ਸੰਚਾਲਨ ਕੀਤਾ ਜਾਵੇ ਜਾਂ ਆਪਣੇ ਬੱਚਿਆਂ ਨੂੰ ਇਸ ਸਿੱਖੀ ਸਰੂਪ ਨਾਲ ਜੋੜਿਆ ਜਾਵੇ। ਤੇ ਉਹਨਾਂ ਦੇ ਕਹਿਣ ਤੇ ਮੈਂ ਆਪਣੇ ਸਰਦਾਰ ਜਗਮੀਤ ਸਿੰਘ ਜੀ ਖਾਲਸਾ, ਜੋ ਕਿ ਅ, ਦਸਤਾਰ ਅਕੈਡਮੀ ਦੇ ਪ੍ਰਧਾਨ ਨੇ, ਉਹਨਾਂ ਨਾਲ ਇਹ ਗੱਲਬਾਤ ਕੀਤੀ ਤੇ ਉਹਨਾਂ ਨੇ ਸਾਡੇ ਪਹਿਲੇ ਬੋਲ ਤੇ ਕਹਿੰਦੇ ਵੀ ਠੀਕ ਆ ਜੀ, ਅਸੀਂ ਬਿਲਕੁਲ ਆਵਾਂਗੇ ਤੁਹਾਡੇ ਪਿੰਡ। ਤੇ ਇਸ ਕਰਕੇ ਅਸੀਂ ਨੌਂ ਤਰੀਕ ਤੋਂ ਇਹ ਕੈਂਪ ਸਟਾਰਟ ਸੀਗਾ, ਜੋ ਕਿ ਜਿਸ ਨਾਲ ਅੱਜ ਇਸ ਦਾ ਅਸੀਂ ਫਾਈਨਲ ਕਰ ਰਹੇ ਹਾਂਗੇ। ਤੇ ਬਾਕੀ ਅਸੀਂ ਪਿੰਡ ਚੁਹਾਣਕੇ ਖੁਰਦ ਦੀ ਸਮੂਹ ਸੰਗਤ ਦਾ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡਾ ਬਹੁਤ ਹੀ ਵਧੀਆ ਸਹਿਯੋਗ ਦਿੱਤਾ। ਤੇ ਅਸੀਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਵੀ ਸਾਡਾ ਇਸੇ ਤਰ੍ਹਾਂ ਹੀ ਸਾਥ ਦਿੱਤਾ ਜਾਵੇ, ਤਾਂ ਕਿ ਅਸੀਂ ਬੱਚਿਆਂ ਨੂੰ ਵਧੀਆ ਆਪਣੇ ਰਾਹ ਤੇ ਸਿੱਖੀ ਸਰੂਪ ਨਾਲ ਜੋੜ ਸਕੀਏ। ਧੰਨਵਾਦ।
ਹਾਂਜੀ, ਅਹ ਦੇਖੋ ਜੀ ਹਨਾ, ਵਧੀਆ ਗੱਲ ਕਰੀ ਹੈ ਜੀ ਇਹਨਾਂ ਨੇ। ਅਹ ਵਧੀਆ ਗੱਲ ਹੈ ਜੀ ਹਨਾ, ਬੱਚੇ ਸਿੱਖੀ ਦੇ ਨਾਲ ਜੁੜੇ ਰਹਿਣ, ਨਸ਼ੇ ਤੋਂ ਤੇ ਦੂਰ ਰਹਿਣ ਬੱਚੇ। ਅੱਜ ਕੱਲ੍ਹ ਨਸ਼ੇ ਦੀ ਦਲਦਲ ਦੇ ਵਿੱਚ ਘੁਸੇ ਜਾ ਰਹੇ ਨੇ ਬੱਚੇ। ਅਹ ਮਾਵਾਂ ਦੇ ਪੁੱਤ ਹਨਾ ਅਹ ਮਤਲਬ ਕਿ ਮਰ ਰਹੇ ਨੇ, ਚੁੱਲ੍ਹੇ ਬੁਝ ਰਹੇ ਨੇ ਸਾਡੇ ਅੱਜ ਹਨਾ, ਤੇ ਨਸ਼ੇ ਦੀ ਦਲਦਲ ਚੋਂ ਬਾਹਰ ਆਉਂਦੇ ਨੇ ਬੱਚੇ। ਬਹੁਤ ਵਧੀਆ ਉਪਰਾਲਾ। ਕੁਛ ਬੋਲੋਗੇ ਵਿੱਚ?
ਹਾਂਜੀ ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਬਹੁਤ ਸੋਹਣੀ ਗੱਲ ਹੈ ਜੀ ਜੋ ਦਸਤਾਰ ਸਜਾ ਰਹੇ ਆ ਬੱਚੇ, ਕਿਉਂਕਿ ਅੱਜ ਦੇ ਸਮੇਂ 'ਚ ਤੁਹਾਨੂੰ ਪਤਾ ਹੀ ਆ ਵੀ ਅੱਜ ਨਸ਼ੇ ਦਾ ਕਿੰਨਾ ਕਹਿਰ ਵਰਤਿਆ ਹੋਇਆ, ਵੀ ਨਸ਼ੇ 'ਚ ਜਾ ਰਹੇ ਨੇ। ਕੋਈ ਬੱਚਾ ਅੱਜ ਕੱਲ੍ਹ ਪਰਿਵਾਰ ਮਾਂ ਪਿਓ ਨੂੰ ਕੋਈ ਨਹੀਂ ਸਾਂਭਦਾ, ਨਸ਼ੇ ਦੀ ਦਲਦਲ 'ਚ ਘੁੰਮੀ ਜਾਂਦੇ ਨੇ। ਤਾਂ ਜੋ ਬੱਚੇ ਗੁਰਦੁਆਰਾ ਆਉਣ, ਬੱਚੇ ਦਸਤਾਰ ਸਜਾਉਣ ਅਤੇ ਸਜਾ ਸਿਖਾ ਕੇ ਅੱਗੇ ਵੀ ਕਿਸੇ ਨੂੰ ਪ੍ਰੇਰ ਕਰਨ, ਹੈ ਨਾ। ਹੌਲੀ ਹੌਲੀ ਲਹਿਰ ਵੱਧਦੀ ਵੱਧਦੀ ਸਾਰੇ ਗੁਰਸਿੱਖ ਭਾਈਚਾਰਾ ਇਕੱਠਾ ਹੋਏਗਾ, ਫਿਰ ਜਾ ਕੇ ਸਾਰੇ ਗੁਰਸਿੱਖ ਭਾਈਚਾਰਾ ਏਕਤਾ ਬਣੇਗੀ, ਪਰਿਵਾਰ ਸਮੇਗਾ, ਮਾਂ ਪਿਓ ਦੀ ਸੇਵਾ ਸੰਭਾਲ ਕਰਨਗੇ, ਫਿਰ ਜਾ ਕੇ ਬੱਚੇ ਨੂੰ ਪ੍ਰੇਰਿਤ ਵਧੀਆ ਗਾਈਡ ਹੋਏਗਾ, ਹੈ ਨਾ ਜੀ। ਫਿਰ ਜਾ ਕੇ ਸਾਰਾ ਜਿੰਨਾ ਵੀ ਹੈ ਕੈਂਪ ਜੋ ਵੀ ਆਪਣੇ ਆਲ ਵਰਲਡ ਦੇ ਵਿੱਚ ਅਸੀਂ ਕੈਂਪ ਫੈਲਾਉਣਾ ਚਾਹੁੰਦੇ ਹਾਂ ਵੀ ਜਿੰਨੇ ਵੀ ਬੱਚੇ ਨੇ ਸਾਰੇ ਦਸਤਾਰ ਸਿੱਖ ਸਕਣ।
ਹੂੰ
ਬਸ ਇੰਨੀ ਕੁ ਬੇਨਤੀ, ਸਾਰਿਆਂ ਨੂੰ ਪ੍ਰੇਰਿਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਬਹੁਤ ਸੋਹਣੀ ਗੱਲ ਕਹੀ ਹੈ ਵੀਰ ਜੀ ਨੇ, ਤੇ ਕਿ ਵੀ ਮਾਵਾਂ ਨੂੰ ਜਿਹੜੇ ਹੈਗੇ ਆ ਬੱਚੇ ਹਨਾ ਨਸ਼ੇ ਵੱਲ ਨਾ ਜਾਣ, ਕਿ ਮਾਵਾਂ ਨੂੰ ਸੰਭਾਲਣਾ ਤੇ ਮਾਂ ਪਿਓ ਨੂੰ ਹਨਾ, ਜਿਨ੍ਹਾਂ ਨੇ ਜਨਮ ਦਿੱਤਾ ਹੁੰਦਾ, ਨੌ ਮਹੀਨੇ ਮਾਂ ਪੇਟ 'ਚ ਰੱਖਦੀ ਹਨਾ, ਜਨਮ ਦਿੰਦੀ ਆ, ਉਹਨਾਂ ਨੂੰ ਬੱਚੇ ਜ਼ਰੂਰ ਸੰਭਾਲਣ ਹਨਾ। ਤੇ ਤੁਸੀਂ ਵੀਰ ਜੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੇ ਤਾਂ ਤਾਂ ਜੀ ਪਿੰਡ ਚੁਹਾਣਕੇ ਖੁਰਦ ਦੇ ਵੀਰਾਂ ਤੇ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ, ਤੇ ਸਾਨੂੰ ਇੱਥੇ ਦਸਤਾਰ ਸਿਖਾਉਣ ਦਾ ਤੇ ਸਮਾਂ ਦਿੱਤਾ, ਤੇ ਅ, ਉਦੋਂ ਬਾਅਦ ਅਸੀਂ ਇੱਥੇ ਮੰਨ ਲਓ ਦਸਤਾਰ ਸਿਖਾਉਣ ਵਾਸਤੇ ਬੱਚਿਆਂ ਨੂੰ ਪ੍ਰੇਰਨਾ ਕਰਨ ਆਏ।
ਹੂੰ
ਤੇ ਅ, ਪਗੜੀ ਟਰਸਟ ਸਾਡਾ ਨਵਾਂ ਅ, ਪੱਗ ਦੇ ਹਿਸਾਬ ਦਸਤਾਰ ਸਿਖਾਉਣ ਦੇ ਵਾਸਤੇ ਅਸੀਂ ਤਿਆਰ ਕਰਿਆ ਜੀ। ਤੇ ਸਾਰੀ ਬੇਨਤੀ ਆ ਤੁਹਾਡੇ ਮਾਧਿਅਮ ਰਾਹੀਂ ਵੀ ਪਿੰਡ ਪਿੰਡ ਸਾਨੂੰ ਸੇਵਾ ਕਰਨ ਦਾ ਮੌਕਾ ਮਿਲੇ, ਤੇ ਅਸੀਂ ਸਾਡੀ ਇਸ ਫ੍ਰੀ ਸੇਵਾ ਗੀ, ਤੇ ਇਹਦੇ ਨਾਲ ਅਸੀਂ ਅ, ਹੋਰ ਵੀ ਨਾਲ ਸੇਵਾਵਾਂ ਚੱਲ ਰਹੀਆਂ ਨੇ।
ਹੂੰ ਅੱਛਾ, ਬਿਲਕੁਲ free ਹੈ।
ਹਾਂਜੀ ਹਾਂਜੀ ਹਾਂਜੀ।
ਅੱਛਾ ਜੀ।
ਹਾਂਜੀ, ਬਾਕੀ ਸਾਰੇ ਸਰਪੰਚ ਬੱਚਿਆਂ ਦਾ ਧੰਨਵਾਦ ਤੇ ਪਿੰਡ ਦੇ ਵਾਸੀਆਂ ਦਾ ਵੀ, ਤੇ ਜਗਮੀਤ ਸਿੰਘ ਜੀ ਸਾਡੇ ਪ੍ਰਧਾਨ ਆ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਤੇ ਗੋਗੀ ਜੀ ਤੇ ਵੀਰੇ ਜੀ ਸਾਰਿਆਂ ਦਾ ਧੰਨਵਾਦ ਆ ਜੀ, ਤੇ ਸਾਨੂੰ ਇਹ ਸੇਵਾ ਦਾ ਮੌਕਾ ਮਿਲੇ ਤੇ ਅਸੀਂ ਕਰੀਏ ਸੇਵਾ।
ਹਾਂਜੀ। ਜੀ।
ਠੀਕ ਹੈ ਜੀ। ਖਾਲਸਾ
ਆਹ ਇੱਕ ਹੋਰ ਗੱਲ ਸੁਣਨ ਨੂੰ ਮਿਲੀ ਜੀ, ਕਹਿੰਦੇ ਬਿਲਕੁਲ ਫ੍ਰੀ ਹੈ ਜੀ ਕੈਂਪ, ਮਤਲਬ ਕੋਈ ਵੀ ਇੱਥੇ ਪੈਸਾ ਨਹੀਂ ਲੱਗਦਾ। ਦੇਖੋ ਬਹੁਤ ਵਧੀਆ ਗੱਲ ਹੈ, ਬਹੁਤ ਵੱਡੀ ਗੱਲ ਹੈ ਜੀ, ਫ੍ਰੀ ਕੈਂਪ ਆ, ਕੋਈ ਇਹਦੇ ਵਿੱਚ ਪੈਸਾ ਨਹੀਂ ਲੱਗਦਾ, ਸਿੱਖਣ ਵਾਸਤੇ ਮਿਲ ਰਿਹਾ ਕੁਛ ਹਨਾ। ਜ਼ਰੂਰ ਬੱਚਿਆਂ ਨੂੰ ਇੱਥੇ ਲੈ ਕੇ ਆਉਣ ਮਾਵਾਂ ਹਨਾ, ਮੇਰੀ ਤੇ ਇਹੀ ਬੇਨਤੀ ਆ। ਹਾਂਜੀ, ਤੁਸੀਂ ਕੁਛ ਬੋਲਣਾ? ਅੱਛਾ ਜੀ, ਠੀਕ ਹੈ ਜੀ। ਹਾਂਜੀ, ਇੱਧਰ ਸਾਡੇ, ਹਾਂਜੀ, ਕੁਛ ਕਹਿਣਾ ਚਾਹੁੰਦੇ?
ਧੰਨਵਾਦ।
ਅੱਛਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਨਾ ਚਾਹਣਾ ਆਪਦੇ ਦੋਸਤ ਦਾ, ਭਰਪੂਰ ਸਿੰਘ ਆਸਟ੍ਰੇਲੀਆ ਤੋਂ ਨੇ ਮੇਰੇ ਦੋਸਤ ਨੇ।
ਅੱਛਾ ਜੀ।
ਤੇ ਜਸ਼ਨਪ੍ਰੀਤ ਸਿੰਘ ਗਿੱਲ।
ਅੱਛਾ।
ਉਹਨਾਂ ਨੇ ਉਹਨਾਂ ਦਾ ਸਮੁੱਚਾ ਜਿਹੜਾ ਯੋਗਦਾਨ ਆ ਇਸ ਟਰਸਟ ਨੂੰ ਚਲਾਉਣ ਵਾਸਤੇ ਸਾਨੂੰ ਸਾਥ ਦਿੱਤਾ ਉਹਨਾਂ ਨੇ, ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਹਾਂ।
ਹੂੰ
ਤੇ ਜਸਨਪ੍ਰੀਤ ਸਿੰਘ ਗਿੱਲ, ਉਹਨਾਂ ਨੇ ਸਾਰੇ ਕੈਂਪਾਂ ਦੇ ਵਿੱਚ ਬੱਚਿਆਂ ਨੂੰ ਜੋ ਸਨਮਾਨਿਤ ਕਰਨਾ, ਉਹਨਾਂ ਨੇ ਆਪਦੇ ਮਾਤਾ ਪਿਤਾ ਦੀ ਯਾਦ ਦੇ ਵਿੱਚ, ਵੈਸੇ ਉਹਨਾਂ ਨੇ ਨਹੀਂ ਕਿਹਾ ਸੀ, ਇਹ ਕਨਸੈਪਟ ਮੇਰਾ ਸੀਗਾ ਕਿ ਉਹਨਾਂ ਦੇ ਪੇਰੈਂਟਸ ਦੀ ਯਾਦ ਵਿੱਚ ਇਹ ਉਹਨਾਂ ਦਾ ਜੋ ਸਨਮਾਨ ਬੱਚਿਆਂ ਦਾ ਕੀਤਾ ਜਾਵੇ।
ਅੱਛਾ।
ਤਾਂ ਮੈਂ ਦੋਨਾਂ ਵੀਰਾਂ ਦਾ, ਭਰਪੂਰ ਸਿੰਘ ਆਸਟ੍ਰੇਲੀਆ ਵਾਲੇ ਤੇ ਜਸਨਪ੍ਰੀਤ ਸਿੰਘ ਕੈਨੇਡਾ, ਦੋਨਾਂ ਵੀਰਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਕੁਛ ਕਹਿਣਾ ਚਾਹੁੰਦੇ?
ਮੈਂ ਤੁਹਾਡਾ ਆਪਣਾ ਭਾਈ ਰਾਜਵਿੰਦਰ ਸਿੰਘ ਮੋਰ, ਪ੍ਰਚਾਰਕ ਸਿੱਖ ਇਤਿਹਾਸ। ਅੱਜ ਗੁਰਦੁਆਰਾ ਸ੍ਰੀ ਹਰਕੀਰਤਸਰ ਸਾਹਿਬ ਵਿਖੇ ਜੋ ਬੀਤੇ ਦਿਨਾਂ ਤੋਂ ਲੈ ਕਰਕੇ ਪਗੜੀ ਸੰਭਾਲ ਚੈਰੀਟੇਬਲ ਟਰਸਟ ਹੰਡਿਆਇਆ ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ, ਬੀਤੇ ਦੋ ਹਜ਼ਾਰ ਪੰਦਰਾਂ ਤੋਂ ਲੈ ਕਰਕੇ ਵੱਖੋ-ਵੱਖ ਨਗਰਾਂ, ਸ਼ਹਿਰਾਂ ਤੇ ਗ੍ਰਾਮਾਂ ਦੇ ਵਿੱਚ ਜਾ ਕੇ ਦਸਤਾਰ ਸਿਖਲਾਈ ਕੈਂਪ ਲਾਏ ਜਾ ਰਹੇ ਨੇ। ਇਹ ਸ਼ਲਾਘਾਯੋਗ ਕਦਮ ਹੈ। ਅੱਜ ਦੇ ਇਸ ਦੌਰ ਦੇ ਵਿੱਚ ਜਿੱਥੇ ਨਸ਼ਿਆਂ ਦੀ ਦਲਦਲ ਦੇ ਵਿੱਚ ਬੱਚੇ ਫਸ ਰਹੇ ਨੇ ਜਾਂ ਸਿੱਖਿਆ ਸਿਸਟਮ ਦੇ ਵਿੱਚ ਗਿਰਾਵਟ ਆ ਰਹੀ ਆ, ਉੱਥੇ ਸਾਨੂੰ ਸਾਰਿਆਂ ਤੋਂ ਪਹਿਲਾਂ ਆਪਣੀ ਹੋਂਦ ਰੱਖਣੀ ਜ਼ਰੂਰੀ ਹੈ। ਸਾਡੀ ਦੇਖ ਰੂਪਰੇਖਾ ਜਿਹੜੀ, ਉਹਨੂੰ ਬਰਕਰਾਰ ਰੱਖਣਾ ਜ਼ਰੂਰੀ ਆ। ਇਹ ਦੋ ਹਜ਼ਾਰ ਪੰਦਰਾਂ ਤੋਂ ਲੈ ਕਰਕੇ ਲਗਾਤਾਰ ਪਗੜੀ ਸੰਭਾਲ ਚੈਰੀਟੇਬਲ ਟਰਸਟ ਹੰਡਿਆਇਆ ਵੱਲੋਂ ਜੋ ਉਪਰਾਲੇ ਕੀਤੇ ਜਾ ਰਹੇ ਨੇ, ਬੜੇ ਹੀ ਸ਼ਲਾਘਾਯੋਗ ਉਪਰਾਲੇ ਨੇ, ਜਿਸ ਨੂੰ ਮੁੱਖ ਰੱਖਦਿਆਂ ਹੋਇਆਂ ਸਾਡੇ ਗੁਰਦੁਆਰਾ ਸ੍ਰੀ ਹਰਕੀਰਤ ਸਾਹਿਬ ਚਾ ਚੌਹਾਨ ਕੇ ਖੁਰਦ ਵਿਖੇ ਬਰਨਾਲੇ ਏਰੀਏ ਦੇ ਵਿੱਚ ਜੇ ਇਹ ਕੈਂਪ ਬੀਤੇ ਦਿਨਾਂ ਤੋਂ ਚੱਲ ਰਿਹਾ ਹੈ, ਸੋ ਇਸ ਨੂੰ ਮੁੱਖ ਰੱਖਦਿਆਂ ਹੋਇਆਂ ਸਾਡੀ ਨਗਰ ਪੰਚਾਇਤ ਵੱਲੋਂ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸਾਡੇ ਵੱਲੋਂ ਅਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਫੌਜੀ ਵੱਲੋਂ ਅਤੇ ਸਮੁੱਚੀ ਚੈਰੀਟੇਬਲ ਟਰਸਟ ਦੀ ਟੀਮ ਵੱਲੋਂ ਜੋ ਉਪਰਾਲੇ ਕੀਤੇ ਗਏ ਨੇ, ਇਹ ਸ਼ਲਾਘਾਯੋਗ ਉਪਰਾਲੇ ਨੇ। ਹੋਰ ਨਗਰਾਂ, ਗ੍ਰਾਮਾਂ ਤੇ ਸ਼ਹਿਰਾਂ ਦੇ ਵਿੱਚ ਵੀ ਇਸ ਮੁਹਿੰਮ ਨੂੰ ਲਿਜਾਇਆ ਜਾਵੇ ਤਾਂ ਕਿ ਸਾਡੇ ਬੱਚੇ ਆਉਣ ਵਾਲੇ ਸਮੇਂ ਦੇ ਵਿੱਚ ਸਰਦਾਰ ਬਣ ਕੇ ਸਾਹਮਣੇ ਆਉਣ, ਵਿਸ਼ਵ ਲੈਵਲ ਦੇ ਉੱਪਰ ਸਾਡੀ ਕੋਈ ਜਿਹੜੀ ਪਹਿਚਾਣ ਆ ਉਹ ਬਰਕਰਾਰ ਰਹੇ। ਇੰਨਾ ਕੁਝ ਹੋਇਆ ਬੋਲਦਾ ਹੈ, ਖਿਮਾ ਦਾ ਜਾਚਕ ਹਾਂ। ਸਾਰੀ ਟੀਮ ਦਾ ਤੁਹਾਡੇ ਮਾਧਿਅਮ ਰਾਹੀਂ ਜਿੱਥੇ ਮੈਂ ਧੰਨਵਾਦ ਕਰਦਾ, ਉੱਥੇ ਚੈਨਲ ਵਾਲੇ ਵੀਰਾਂ ਦਾ ਵੀ ਧੰਨਵਾਦ ਕਰਦਾ। ਨਾਲ ਹੀ ਇਹ ਬੇਨਤੀ ਕਰਦਾ ਸਮੁੱਚੇ ਦੇਸ਼ ਅਤੇ ਵਿਦੇਸ਼ ਵਿੱਚ ਵਸਦੀਆਂ ਗੁਰਸਿੱਖ ਸੰਗਤਾਂ ਤੇ ਪੰਜਾਬੀ ਭਾਈਚਾਰੇ ਨੂੰ ਵੀ ਵੱਧ ਤੋਂ ਵੱਧ ਸਿੱਖੀ ਦੇ ਨਾਲ ਆਪਣੇ ਬੱਚਿਆਂ ਨੂੰ ਜੋੜ ਕਰਕੇ, ਗੁਰਬਾਣੀ ਦੇ ਨਾਲ ਜੋੜ ਕਰਕੇ ਆਪਣੇ ਜੀਵਨ ਸਫਲੇ ਬਣਾਓ, ਨਾਲ ਹੀ ਆਉਣ ਵਾਲੀਆਂ ਪੀੜ੍ਹੀਆਂ ਲਈ ਚੰਗਾ ਸਮਾਜ ਸਿਰਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਇਹ ਜੀ ਗੁਰਦੁਆਰੇ ਦੇ ਸਾਡੇ ਹੈਗੇ ਨੇ ਬਾਬਾ ਜੀ, ਤੇ ਬਹੁਤ ਸੋਹਣਾ ਬੋਲੇ ਨੇ, ਬਹੁਤ ਸੋਹਣੀ ਇਹਨਾਂ ਨੇ ਗੱਲ ਕਹੀ ਹੈ ਹਨਾ। ਤੇ ਹਾਂਜੀ, ਤੁਸੀਂ ਕੁਛ ਬੋਲਣਾ ਚਾਹੁੰਦੇ?
ਅੱਛਾ ਜੀ। ਹਾਂਜੀ।
ਤੇ ਬਹੁਤ ਵਧੀਆ, ਇਹਨਾਂ ਦੀਆਂ ਮਾਵਾਂ ਵੀ ਇਹਨਾਂ ਦਾ ਖਿਆਲ ਰੱਖਣ, ਕੇਸ ਦਾ ਰੱਖਣ, ਜਿੰਨਾ ਤੋਂ ਇਹਨਾਂ ਨੂੰ ਬੱਚੇ ਵਧੀਆ ਪ੍ਰਭਾਵਿਤ ਹੋਣ।
ਹਾਂਜੀ।
ਤੇ ਪਗੜੀ ਸੰਭਾਲਣੀ, ਆਪਣਾ ਇੱਜ਼ਤ ਸੰਭਾਲਣੀ ਹੈ।
ਹਾਂਜੀ।
ਬਹੁਤ ਵਧੀਆ ਗੱਲ ਹੈ, ਉਪਰਾਲਾ ਬਹੁਤ ਵਧੀਆ ਕਰਿਆ ਵੀਰ ਜੀ ਹੋਰਾਂ ਨੇ।
ਹਾਂਜੀ।
ਅੱਗੇ ਵਾਸਤੇ ਵੀ ਹੋਣਾ ਚਾਹੀਦਾ।
ਹਾਂਜੀ, ਠੀਕ ਹੈ। ਇਹ ਸਾਡੇ ਪਿੰਡ ਦੇ ਸਰਪੰਚ ਸੀ ਜੀ ਤੇ ਇਹ ਸਾਡੇ ਪਿੰਡ ਦੇ ਮੈਂਬਰ ਨੇ, ਸਾਰੀ ਪੰਚਾਇਤ ਖੜੀ ਹੈ, ਸਾਰੇ ਸਾਡੇ ਪਿੰਡ ਦੇ ਮੁੱਖ ਹਨਾ। ਤੇ ਇੱਧਰ ਨਾਮ ਦਿੱਤੇ ਜਾ ਰਹੇ ਨੇ ਬੱਚਿਆਂ ਨੂੰ ਅੱਜ, ਕਿਉਂਕਿ ਅੱਜ ਅਹ, ਮਤਲਬ ਕਿ ਹਫ਼ਤਾ ਹੋ ਗਿਆ, ਮਤਲਬ ਆਖਰੀ ਦਿਨ ਅੱਜ ਹਨਾ। ਤੇ ਇਹਨਾਂ ਨੇ ਜਿਹੜਾ ਹੈਗਾ ਨਾਮ ਦੇਣੇ ਬੱਚਿਆਂ ਨੂੰ ਜਿਨ੍ਹਾਂ ਨੇ ਅਹ, ਪੱਗ ਵਧੀਆ ਬੰਨੀ ਹੈ ਤੇ ਬੱਚਿਆਂ ਦੀ ਹੌਸਲਾ ਵਧਾਈ ਹੈ ਹਨਾ। ਤੇ ਇਸ ਕਰਕੇ ਸਾਰੇ ਸਾਡੇ ਪਿੰਡ ਦੀ ਪੰਚਾਇਤ ਦਾ ਅਤੇ ਸਾਰੇ ਪਿੰਡ ਵਾਸੀਆਂ ਦੀ ਮਤਲਬ ਪੂਰਾ ਸਹਿਯੋਗ ਹੈਗਾ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਮੈਂ ਕਹਿੰਦੀ ਇਹੋ ਜਿਹੇ ਉਪਰਾਲੇ ਤਾਂ ਪਿੰਡ ਪਿੰਡ ਹੋਣੇ ਚਾਹੀਦੇ ਨੇ, ਜ਼ਰੂਰ ਹੋਣੇ ਚਾਹੀਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।